ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਅੰਗਰੇਜ਼ੀ ਪੈਡਾਗੋਜੀ ਦੀ ਕਲਾਸ ਵਿੱਚ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈਗਾ ਜੀ, Who defines language as a set of human habits, the purpose of which is to give expression to thoughts and feelings and especially to impart them to others? ਸੋ ਇਹ ਜਿਹੜੀ ਲਾਈਨ ਹੈਗੀ ਆ ਜੀ, ਉਹ ਕਿਹਦੇ ਦੁਆਰਾ ਕਹੀ ਗਈ ਹੈ, ਇਹੀ ਤੁਹਾਡੇ ਤੋਂ ਪੁੱਛਿਆ ਜਾ ਰਿਹਾ। ਭਾਸ਼ਾ ਸੰਬੰਧੀ ਗੱਲ ਕਹੀ ਗਈ ਹੈ, a set of human habits, ਜਿਹਦਾ ਪਰਪਸ ਇਹ ਹੈ ਵਿਚਾਰਾਂ ਅਤੇ ਫੀਲਿੰਗਸ ਨੂੰ ਐਕਸਪ੍ਰੈਸ ਕਰਨਾ। ਸੋ ਇਹ ਗੱਲ ਕਿਹਦੇ ਦੁਆਰਾ ਕਹੀ ਗਈ ਹੈ? ਕੀ ਇਹਨਾਂ ਦਾ ਨਾਮ ਜੈਸਪਰਸਨ ਹੈ, ਲੂਇਸ ਐਚ ਗ੍ਰੇ, ਐਡਵਰਡ ਸੈਪੀਰ ਜਾਂ ਫਿਰ ਮਾਈਕਲ ਗਿਰਸਡੈਂਸਕੀ? ਸਹੀ ਜਵਾਬ ਦੀ ਗੱਲ ਕਰਾਂਗੇ, ਇਹ ਗੱਲ ਕਹੀ ਗਈ ਹੈ ਜੈਸਪਰਸਨ ਦੁਆਰਾ। ਆਪਸ਼ਨ ਨੰਬਰ ਏ ਜਵਾਬ ਨੂੰ ਲਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, Received pronunciation is the type of speech model used by the native speaker of. ਜਿਹੜੀ RP ਹੈਗੀ ਆ, is the type of speech model, ਇਹਨੂੰ ਯੂਜ਼ ਕੀਤਾ ਜਾਂਦਾ ਆ ਨੇਟਿਵ ਸਪੀਕਰ ਆਫ। ਇਹਦਾ ਜਵਾਬ ਦੱਸੋ, South East England, South West England, North East England ਜਾਂ ਫਿਰ ਨਾਰਥ ਵੈਸਟ ਇੰਗਲੈਂਡ। ਸਹੀ ਜਵਾਬ ਦੀ ਗੱਲ ਕਰਾਂਗੇ ਸਾਊਥ ਈਸਟ ਇੰਗਲੈਂਡ the. And ਇਸ ਚਾਰਟ ਦੀ ਮਦਦ ਨਾਲ ਤੁਸੀਂ ਬਾਕੀ ਚੀਜ਼ਾਂ ਵੀ ਸਮਝ ਸਕਦੇ ਹੋ ਕਿ ਜਿਹੜੀ RP ਹੈਗੀ ਆ, is a standard accent of British English often used as model for teaching English pronunciation, and ਇਹਦੀ ਜੀਓਗ੍ਰਾਫੀਕਲ ਐਸੋਸੀਏਸ਼ਨ ਤੁਸੀਂ ਦੇਖ ਸਕਦੇ ਹੋ ਸਾਊਥ ਈਸਟ ਇੰਗਲੈਂਡ। ਸੋ ਇਸ ਅਕੋਰਡਿੰਗ ਆਪਾਂ ਜਵਾਬ ਲਗਾਇਆ ਸੀਗਾ ਸਾਊਥ ਈਸਟ ਇੰਗਲੈਂਡ। ਅਗਲਾ ਪ੍ਰਸ਼ਨ ਦੇਖੋ, ਗਲੋਟਿਸ ਕੀ ਹੈ ਜੀ? Glottis is the space between the back of the tongue and back wall of the throat, space between the vocal cords, part lying opposite to the hard palate, option D, part lying opposite to the soft palate. ਸਹੀ ਜਵਾਬ ਦੀ ਗੱਲ ਕਰਾਂਗੇ, ਗਲੋਟਿਸ ਕੀ ਹੈ ਜੀ? Space between the vocal cords. Option number B ਜਵਾਬ ਤੇ ਲਗਾ ਦਿਓ ਟਿਕ। ਸਟੈਟਿਕ ਬੇਸਡ ਪ੍ਰਸ਼ਨ ਕਹਿ ਸਕਦੇ ਹੋ। ਅਗਲਾ ਪ੍ਰਸ਼ਨ ਦੇਖੋ ਜੀ, Functional grammar is also known as. Functional grammar ਨੂੰ ਹੋਰ ਕੀ ਕਿਹਾ ਜਾਂਦਾ ਆ? Prescriptive grammar, descriptive grammar, traditional grammar ਜਾਂ ਫਿਰ ਫਾਰਮਲ ਗ੍ਰਾਮਰ। ਸਹੀ ਜਵਾਬ ਦੀ ਗੱਲ ਕਰੂੰਗਾ ਮੈਂ, ਫਾਰਮਲ ਗ੍ਰਾਮਰ ਜਾਂ traditional grammar, descriptive grammar, prescriptive grammar ਬਾਰੇ ਵੀ ਮੈਂ ਤੁਹਾਨੂੰ ਸਮਝਾਉਂਗਾ, ਬਟ ਇੱਥੇ ਸਹੀ ਜਵਾਬ ਬਣੇਗਾ ਜੀ ਤੁਹਾਡਾ ਡਿਸਕ੍ਰਿਪਟਿਵ ਗ੍ਰਾਮਰ। ਫੰਕਸ਼ਨਲ ਗ੍ਰਾਮਰ ਦੇ ਵਿੱਚ ਜਾਂ ਫਿਰ ਡਿਸਕ੍ਰਿਪਟਿਵ ਗ੍ਰਾਮਰ ਦੇ ਵਿੱਚ ਤੁਸੀਂ ਵੇਖਦੇ ਹੋ ਕਿ ਭਾਸ਼ਾ ਦੀ ਵਰਤੋਂ ਕਰਨੀ ਕਿਵੇਂ ਆ। ਗ੍ਰਾਮਰ ਦੇ ਵਿੱਚ ਜ਼ਿਆਦਾ ਕੋਈ ਫੋਕਸ ਨਹੀਂ ਕੀਤਾ ਜਾਂਦਾ, ਬਟ ਪ੍ਰਿਸਕ੍ਰਿਪਟਿਵ ਗ੍ਰਾਮਰ ਦੇ ਵਿੱਚ ਗ੍ਰਾਮਰ ਤੇ ਫੋਕਸ ਕੀਤਾ ਜਾਂਦਾ ਆ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਫੰਕਸ਼ਨਲ ਗ੍ਰਾਮਰ ਨੂੰ ਕਿਹਾ ਜਾਂਦਾ ਆ ਡਿਸਕ੍ਰਿਪਟਿਵ ਗ੍ਰਾਮਰ ਵੀ। ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ ਜੀ, ਉਹਦੇ ਬਾਰੇ ਵੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਸਮਝ ਸਕਦੇ ਹੋ। ਇਸ ਪੇਜ ਦਾ ਸਕਰੀਨਸ਼ਾਟ ਲੈ ਲਿਓ ਐਂਡ ਧਿਆਨ ਨਾਲ ਪੜ੍ਹ ਲਿਓ ਕਿ ਕਿਹੜਾ ਜਵਾਬ ਸਹੀ ਸੀ ਤੇ ਕਿਉਂ ਸਹੀ ਸੀ। ਬਾਕੀ ਮੈਂ ਫੰਕਸ਼ਨਲ ਪ੍ਰਿਸਕ੍ਰਿਪਟਿਵ ਗ੍ਰਾਮਰ ਬਾਰੇ ਤੁਹਾਨੂੰ ਆਲਰੇਡੀ ਜਾਣਕਾਰੀ ਦੇ ਦਿੱਤੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ ਜੀ, Which one is not responsible for the declining standard of English in Indian school?
ਗੱਲ ਕੀਤੀ ਜਾ ਰਹੀ ਹੈ ਭਾਰਤੀ ਸਕੂਲਾਂ ਦੀ ਕਿ ਇਹਦੇ ਵਿੱਚੋਂ ਇਹੋ ਜਿਹਾ ਕਿਹੜਾ ਰੀਜ਼ਨ ਹੈਗਾ ਆ ਜਿਹੜਾ ਕਿ ਰਿਸਪੌਂਸਿਬਲ ਨਹੀਂ ਹੈ, ਜਿਹਦੇ ਕਰਕੇ ਆਪਣੇ ਇੰਡੀਅਨ ਸਕੂਲਾਂ ਦਾ ਜਿਹੜਾ ਸਟੈਂਡਰਡ ਹੈਗਾ ਆ, ਅੰਗਰੇਜ਼ੀ ਦੀ ਗੱਲ ਕਰਦੇ ਆ ਤਾਂ ਘਟਦਾ ਜਾ ਰਿਹਾ, ਬਟ ਇੱਕ ਰੀਜ਼ਨ ਹੈ ਨਹੀਂ, ਉਹੀ ਰੀਜ਼ਨ ਬਾਰੇ ਤੁਸੀਂ ਦੱਸਣਾ ਆ। Lack of clear cut objective of teaching English, faulty examination and evaluation system, devoted and committed teachers ਜਾਂ ਫਿਰ ਅਨਹਾਈਜੀਨਿਕ ਫਿਜ਼ੀਕਲ ਕੰਡੀਸ਼ਨ। ਸੋ ਇਹਦੇ ਵਿੱਚ ਤਿੰਨ ਕਾਰਨ ਇਹੋ ਜਿਹੇ ਨੇ ਜਿਹਦੇ ਨਾਲ ਅੰਗਰੇਜ਼ੀ ਦਾ ਪੱਧਰ ਜਿਹੜਾ ਹੈਗਾ ਜੀ ਉਹ ਥੱਲੇ ਡਿੱਗਦਾ ਜਾ ਰਿਹਾ, ਤੇ ਇੱਕ ਹੈ ਨਹੀਂ, ਉਹ ਹੈਗਾ ਜੀ ਡਿਵੋਟਡ ਟੀਚਰਸ, ਕਿ ਜਿਹੜੇ ਟੀਚਰਾਂ ਦੀ ਜਿਹੜੀ ਕਮਿਟਮੈਂਟ ਹੈਗੀ ਆ ਬੱਚਿਆਂ ਨੂੰ ਲੈ ਕੇ ਜਾਂ ਫਿਰ ਟੀਚਰਾਂ ਦੀ ਜਿਹੜੀ ਇਮਾਨਦਾਰੀ ਹੈਗੀ ਆ ਬੱਚਿਆਂ ਦੇ ਨਾਲ, ਜਿਹੜੇ ਲੱਗੇ ਹੋਏ ਆ ਟੀਚਰ ਆਪਦੀਆਂ ਸਰਵਿਸਿਜ਼ ਦੇ ਰਹੇ ਆ, ਜਿਨ੍ਹਾਂ ਟੀਚਰਸ ਦੁਆਰਾ ਇੰਨੀ ਮਿਹਨਤ ਕਰਵਾਈ ਜਾ ਰਹੀ ਆ। ਸੋ ਇਹ ਇੱਕ ਰੀਜ਼ਨ ਜਿਹੜਾ ਨਹੀਂ ਹੈਗਾ ਜਿਹਦੇ ਨਾਲ ਆਪਦਾ ਇੰਗਲਿਸ਼ ਦਾ ਜਿਹੜਾ ਪੱਧਰ ਹੈਗਾ ਆ ਆਪਣੇ ਭਾਰਤ ਵਿੱਚ ਡਿੱਗ ਰਿਹਾ। ਸੋ ਇਹ ਇੱਕ ਰੀਜ਼ਨ ਨਹੀਂ ਹੈ। ਸੋ ਆਪਸ਼ਨ ਨੰਬਰ ਸੀ ਜਵਾਬ ਸਹੀ ਹੈ। ਬਾਕੀ ਦੇਖੋ, ਇੱਥੇ ਤੁਹਾਨੂੰ ਕਲੀਅਰ ਕੱਟ ਆਬਜੈਕਟਿਵਸ ਨਹੀਂ ਦੇਖਣ ਨੂੰ ਮਿਲਣਗੇ। ਫਾਲਟੀ ਐਗਜ਼ਾਮੀਨੇਸ਼ਨ ਜਾਂ ਫਿਰ ਜਿਹੜਾ ਮੁਲਾਂਕਣ ਕਰਨ ਦਾ ਤਰੀਕਾ ਹੈਗਾ ਜੀ ਉਹ ਵੀ ਸਹੀ ਨਹੀਂ ਹੈਗਾ। ਅਨਹਾਈਜੀਨਿਕ ਜਿਹੜੀਆਂ ਫਿਜ਼ੀਕਲ ਕੰਡੀਸ਼ਨਸ ਨੇ, ਗੰਦੀਆਂ ਫਿਜ਼ੀਕਲ ਕੰਡੀਸ਼ਨਸ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਸੋ ਇਸ ਕਰਕੇ ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, Which among the following is not a technique of evaluation? Evaluation ਕਰਨੀ ਆ, ਮੁਲਾਂਕਣ ਕਰਨਾ ਆ ਤੁਸੀਂ, ਤੇ ਇਹਦੇ ਵਿੱਚ ਤੁਸੀਂ ਇਹ ਦੱਸੋ ਕਿ ਕਿਹੜੀ ਇਹੋ ਜਿਹੀ ਟੈਕਨੀਕ ਨਹੀਂ ਹੈਗੀ। ਭਾਵ ਇਹ ਕਿ ਤਿੰਨ ਆਪਸ਼ਨਾਂ ਇੱਥੇ ਟੈਕਨੀਕਸ ਨੇ: ਆਬਜ਼ਰਵੇਸ਼ਨ, ਇੰਟਰਵਿਊ, ਰੇਟਿੰਗ ਸਕੇਲ ਜਾਂ ਫਿਰ ਐਕਵਾਜੀਸ਼ਨ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਆਬਜ਼ਰਵੇਸ਼ਨ, ਇੰਟਰਵਿਊ ਤੇ ਰੇਟਿੰਗ ਸਕੇਲ ਇਹ ਤਿੰਨੇ ਤਰੀਕੇ ਹੈਗੇ ਆ ਜਿਹਦੇ ਨਾਲ ਤੁਸੀਂ ਇਵੈਲੂਏਸ਼ਨ ਕਰਦੇ ਹੋ, but acquisition is a different thing. Option number D ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖ ਲਓ ਜੀ, Which among the following is not a audio visual aid? Audio visual aids ਕਿਹੜੇ ਹੁੰਦੇ ਨੇ ਜੀ? ਜਿਨ੍ਹਾਂ ਨੂੰ ਤੁਸੀਂ ਸੁਣ ਸਕਦੇ ਹੋ ਤੇ ਦੇਖ ਸਕਦੇ ਹੋ। ਤੇ ਇਹਨਾਂ ਵਿੱਚ ਤੁਸੀਂ ਦੱਸੋ ਕਿ ਇਹੋ ਜਿਹਾ ਕਿਹੜਾ ਆਡੀਓ ਵਿਜ਼ੂਅਲ ਏਡ ਨਹੀਂ ਹੈ। ਕੰਪਿਊਟਰ ਹੈਗਾ ਆ ਜਾਂ ਫਿਰ ਰੇਡੀਓ, ਟੈਲੀਵਿਜ਼ਨ, ਫਿਲਮ। ਸਹੀ ਜਵਾਬ ਦੀ ਗੱਲ ਕਰਾਂਗੇ, ਕੰਪਿਊਟਰ, ਟੈਲੀਵਿਜ਼ਨ ਤੇ ਫਿਲਮ, ਇਹਨਾਂ ਨੂੰ ਤੁਸੀਂ ਦੇਖ ਵੀ ਸਕਦੇ ਹੋ, ਸੁਣ ਵੀ ਸਕਦੇ ਹੋ, ਬਟ ਰੇਡੀਓ ਨੂੰ ਤੁਸੀਂ ਦੇਖ ਨਹੀਂ ਸਕਦੇ। ਦੇਖਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਤੁਹਾਨੂੰ ਕੋਈ ਸਕਰੀਨ ਲੱਗੀ ਹੋਈ ਨਹੀਂ ਵਿਖਦੀ। ਸੋ ਆਪਸ਼ਨ ਨੰਬਰ ਬੀ ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, In which of these words is the sound found? ਸੋ ਜਿਹੜੀ ਮੈਂ ਆਵਾਜ਼ ਕੱਢੀ ਸੀਗੀ, ਤੁਸੀਂ ਇਹੀ ਦੱਸਣਾ ਆ ਵੀ ਇਸ ਤਰ੍ਹਾਂ ਦੀ ਆਵਾਜ਼ ਕਿੱਥੇ ਨਿਕਲਦੀ ਆ: ਚਰਚ, ਯੂਥ, ਜੱਜ ਜਾਂ ਫਿਰ ਸ਼ੋ। ਸੋ ਇਹਦਾ ਜਿਹੜਾ ਸਹੀ ਜਵਾਬ ਆਏਗਾ ਜੀ option number A, and screenshot ਇਹਦਾ ਵੀ ਮੈਂ ਲਿਆ ਹੋਇਆ, ਤੁਸੀਂ ਇਹਨੂੰ ਵੀ ਦੇਖ ਕੇ ਪੜ੍ਹ ਸਕਦੇ ਹੋ ਕਿ ਇਹਦਾ ਜਿਹੜਾ ਜਵਾਬ ਹੈਗਾ ਜੀ ਕਿਉਂ ਸਹੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Morphology is the study of. Morphology ਦੇ ਵਿੱਚ ਤੁਸੀਂ ਕਾਹਦੀ ਸਟੱਡੀ ਕਰਦੇ ਹੋ? ਵਰਡ ਸਟਰਕਚਰ ਦੀ, ਸਾਊਂਡ ਸਟਰਕਚਰ ਦੀ, ਸੈਂਟੈਂਸ ਸਟਰਕਚਰ ਦੀ ਜਾਂ ਫਿਰ ਪਲਾਟ ਸਟਰਕਚਰ ਦੀ। ਸਹੀ ਜਵਾਬ ਦੀ ਗੱਲ ਕਰਾਂਗੇ, ਮਾਰਫੋਲੋਜੀ ਦੇ ਵਿੱਚ ਤੁਸੀਂ ਗੱਲ ਸਟੱਡੀ ਕਰਦੇ ਹੋ ਵਰਡ ਸਟਰਕਚਰ ਦੀ। ਆਪਸ਼ਨ ਏ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ ਕਿ ਮਾਰਫੋਲੋਜੀ ਦੇ ਵਿੱਚ ਸਾਊਂਡ ਸੌਰੀ ਵਰਡ ਸਟਰਕਚਰ ਦੀ ਗੱਲ ਕੀਤੀ ਜਾਂਦੀ ਹੈ। ਅਗਲਾ ਪ੍ਰਸ਼ਨ ਦੇਖੋ ਜੀ, First step in language acquisition is. ਤੁਹਾਨੂੰ ਕੀ ਲੱਗਦਾ ਆ, ਪਹਿਲਾ ਸਟੈਪ ਕੀ ਹੁੰਦਾ ਆ ਜਦੋਂ ਤੁਸੀਂ ਲੈਂਗੁਏਜ ਨੂੰ ਅਕਵਾਇਰ ਕਰਨਾ ਹੁੰਦਾ ਹੈ? ਟਰਾਂਸਮਿਸ਼ਨ, ਰੈਪੀਟੀਸ਼ਨ, ਇਮੀਟੇਸ਼ਨ ਜਾਂ ਫਿਰ ਐਕਵਾਜੀਸ਼ਨ। ਸੋ ਸਹੀ ਜਵਾਬ ਦੀ ਗੱਲ ਕਰਦੇ ਹਾਂ ਆਪਾਂ ਕਿ ਇੱਥੇ ਆਪਾਂ ਕਰਦੇ ਹਾਂ, ਭਾਸ਼ਾ ਦੇ ਵਿੱਚ ਜਦੋਂ ਅਕਵਾਇਰ ਕਰਨੀ ਹੋਵੇ ਤਾਂ ਆਪਾਂ ਨਕਲ ਕਰਦੇ ਹਾਂ, ਇਮੀਟੇਸ਼ਨ ਕਰਦੇ ਹਾਂ। ਆਪਸ਼ਨ ਨੰਬਰ ਸੀ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖ ਲਓ ਜੀ, Which among the following is a receptive skill? ਇਹਨਾਂ ਦੇ ਵਿੱਚੋਂ ਤੁਸੀਂ ਦੱਸਣਾ ਹੈ ਰਿਸੈਪਟਿਵ ਸਕਿੱਲ ਕਿਹੜੀਆਂ ਨੇ। ਕਾਫੀ ਵਾਰ ਰਿਪੀਟ ਹੋ ਚੁੱਕਿਆ ਇਹ ਪ੍ਰਸ਼ਨ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ।
ਲਿਸਨਿੰਗ, ਰੀਡਿੰਗ, ਸਪੀਕਿੰਗ ਜਾਂ ਫਿਰ ਰਾਈਟਿੰਗ। ਰਾਈਟਿੰਗ, ਸਪੀਕਿੰਗ ਹੈਗੀ ਹੈ ਜੀ active skill, productive skill, but listening ਤੁਹਾਡੀ ਹੈਗੀ ਹੈ ਰਿਸੈਪਟਿਵ ਸਕਿੱਲ। ਆਪਸ਼ਨ ਨੰਬਰ B ਜਵਾਬ ਨੂੰ ਲਗਾ ਦਿਓ ਟਿਕ। ਅਗਲੇ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, which among these is not a feature of connected speech? Connected speech ਦੀ ਗੱਲ ਕੀਤੀ ਜਾ ਰਹੀ ਹੈ। ਸਕੈਨਿੰਗ, ਸਟ੍ਰੈਸ, ਇੰਟੋਨੇਸ਼ਨ, ਜੰਕਚਰ। ਸਹੀ ਜਵਾਬ ਦੀ ਗੱਲ ਕਰਾਂਗੇ, ਸਕੈਨਿੰਗ ਇੱਥੇ ਤੁਹਾਡਾ ਸਹੀ ਜਵਾਬ ਹੈਗਾ। ਕਿਉਂ ਜਵਾਬ ਹੈਗਾ ਜੀ ਸਹੀ, ਇਹਦੇ ਬਾਰੇ ਤੁਸੀਂ ਇੱਥੇ ਇਸ ਚਾਰਟ ਤੋਂ ਦੇਖ ਸਕਦੇ ਹੋ ਕਿ ਜਿਹੜਾ ਸਕੈਨਿੰਗ ਹੈਗਾ ਆ, ਇਹ ਇੱਕ ਰੀਡਿੰਗ ਟੈਕਨੀਕ ਹੈਗਾ ਆ ਜਿਹਨੂੰ ਯੂਜ਼ ਕੀਤਾ ਜਾਂਦਾ ਆ ਕੋਈ ਸਪੈਸੀਫਿਕ ਇਨਫੋਰਮੇਸ਼ਨ ਨੂੰ ਫਾਈਂਡ ਕਰਨ ਦੇ ਲਈ ਕਿਸੇ ਟੈਕਸਟ ਦੇ ਵਿੱਚ। ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ ਜੀ, ਸਟ੍ਰੈਸ, ਇੰਟੋਨੇਸ਼ਨ ਤੇ ਜੰਕਚਰ, ਇਹਦੇ ਬਾਰੇ ਤੁਸੀਂ ਐਗਜ਼ਾਮਪਲਾਂ ਵੀ ਪੜ੍ਹ ਸਕਦੇ ਹੋ, ਡਿਸਕ੍ਰਿਪਸ਼ਨ ਵੀ ਦੇਖ ਸਕਦੇ ਹੋ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, what should be the proper order of learning language? Language ਨੂੰ ਲਰਨ ਕਰਨ ਦਾ ਜਿਹੜਾ ਇੱਕ ਪ੍ਰੋਪਰ ਆਰਡਰ ਦੇਖਣ ਨੂੰ ਮਿਲਦਾ ਹੈ, ਉਹ ਕੀ ਹੁੰਦਾ ਹੈ? Speaking, reading, writing and listening, listening, speaking, reading and writing, reading, writing, listening and speaking, writing, speaking, reading and listening. ਸਹੀ ਜਵਾਬ ਦੀ ਗੱਲ ਕਰਦੇ ਹਾਂ, LSRW ਤੋਂ ਤੁਸੀਂ ਰੱਟਾ ਲਾ ਲਓ, ਰੱਟਾ ਲਾਉਣਾ, ਯਾਦ ਕਰਨਾ ਯਾਦ ਕਰ ਲਓ। L ਤੋਂ ਲਿਸਨਿੰਗ, S ਤੋਂ ਸਪੀਕਿੰਗ, R ਤੋਂ ਰੀਡਿੰਗ, W ਤੋਂ ਰਾਈਟਿੰਗ। ਸੋ ਇਹ ਜਿਹੜੀ ਤੁਹਾਨੂੰ ਸਿੰਟੈਕਸ ਹੈ, ਸੌਰੀ, ਜਿਹੜਾ ਸਟਰਕਚਰ ਹੈਗਾ ਜੀ, ਤੁਹਾਨੂੰ ਆਪਸ਼ਨ ਨੰਬਰ B ਵਿੱਚ ਵੇਖਣ ਨੂੰ ਮਿਲ ਰਿਹਾ। Option number B, listening, speaking, reading and writing. Option number B ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਲੈਂਗੁਏਜ ਲੈਬੋਰੇਟਰੀ ਦੀ ਗੱਲ ਕੀਤੀ ਜਾ ਰਹੀ ਹੈ। ਲੈਂਗੁਏਜ ਲੈਬੋਰੇਟਰੀ ਜਿਹੜੀ ਹੁੰਦੀ ਹੈ, ਲੈਬਸ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਇਹਦੇ ਵਿੱਚ ਕਿਹੜੀ ਚੀਜ਼ ਤੇ ਜ਼ਿਆਦਾ ਫੋਕਸ ਕੀਤਾ ਜਾਂਦਾ ਆ? ਲਿਸਨਿੰਗ, ਸਪੀਕਿੰਗ, ਰੀਡਿੰਗ ਜਾਂ ਫਿਰ ਰਾਈਟਿੰਗ? ਆਪਸ਼ਨਾਂ ਨੂੰ ਦੇਖੋ ਤੇ ਸਹੀ ਜਵਾਬ ਦੱਸੋ ਕੀ ਹੋਊਗਾ। ਮੈਂ ਸਹੀ ਜਵਾਬ ਦੱਸਦਾ ਹਾਂ। ਇੱਥੇ ਜਿਹੜਾ ਸਹੀ ਜਵਾਬ ਹੋਊਗਾ, ਲੈਂਗੁਏਜ ਲੈਬ ਦਾ ਜਿਹੜਾ ਮੇਨ ਗੋਲ ਹੁੰਦਾ ਆ ਬੱਚੇ ਦੀ ਲਿਸਨਿੰਗ ਅਤੇ ਸਪੀਕਿੰਗ ਨੂੰ ਇੰਪਰੂਵ ਕਰਨਾ। ਸੋ ਆਪਸ਼ਨ ਨੰਬਰ ਜਿਹੜਾ ਬੀ ਜਵਾਬ ਹੈਗਾ ਜੀ, ਇਹ ਤੁਹਾਡਾ ਸਹੀ ਹੋਏਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਥੇ ਪੁੱਛਿਆ ਜਾ ਰਿਹਾ, which of the following system of language refer to the system of meaning? System of meanings ਦੀ ਗੱਲ ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ ਤੁਸੀਂ ਦੱਸਣਾ ਆ ਕਿਹੜੀ ਚੀਜ਼ ਹੈਗੀ ਆ ਜਿੱਥੇ ਮੀਨਿੰਗ ਨਾਲ ਰਿਲੇਟਡ ਹੈ। ਫੋਨੋਲੋਜੀ, ਸਿੰਟੈਕਸ, ਮੋਰਫੋਲੋਜੀ ਜਾਂ ਫਿਰ ਸਮੈਂਟਿਕਸ। ਸਹੀ ਜਵਾਬ ਦੀ ਗੱਲ ਕਰਾਂਗੇ, ਸਮੈਂਟਿਕਸ ਜਿਹੜਾ ਸ਼ਬਦ ਹੈਗਾ ਆ, semantics deal with system of meaning. So option number D ਜਵਾਬ is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਰਜਿਸਟਰ ਜਿਹੜਾ ਇੱਕ ਵਰਡ ਹੈਗਾ ਆ, as a variety of language used by a specific group of people refer to lexical differences, lexical differences and grammatical features, grammatical and phonological features, beside lexical differences, grammatical and phonological features as well. ਸਹੀ ਜਵਾਬ ਦੀ ਗੱਲ ਕਰਨੀ ਆ, ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ, ਆਪਸ਼ਨ ਨੰਬਰ ਡੀ। ਰਜਿਸਟਰ ਹੁੰਦਾ ਕੀ ਹੈ ਜੀ, ਜਿਹਦੇ ਬਾਰੇ ਤੁਸੀਂ ਵੇਖ ਸਕਦੇ ਹੋ ਰਜਿਸਟਰ ਦੇ ਫੀਚਰ ਕਿ ਇਹਦੇ ਵਿੱਚ lexical differences, grammatical features and phonological features ਦੀ ਗੱਲ ਕੀਤੀ ਜਾ ਰਹੀ ਹੈ ਐਂਡ ਇੱਥੇ ਤੁਸੀਂ ਸਾਰੀਆਂ ਚੀਜ਼ਾਂ ਪੜ੍ਹ ਵੀ ਸਕਦੇ ਹੋ। ਸਕਰੀਨਸ਼ਾਟ ਲੈ ਲਿਓ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, which is the traditional classical method of teaching English? ਤੁਹਾਨੂੰ ਕੀ ਲੱਗਦਾ ਆ, ਇੱਕ ਜਿਹੜਾ ਪੁਰਾਣਾ ਮੈਥਡ ਹੈ, ਜਿਹੜਾ ਟ੍ਰੈਡੀਸ਼ਨਲ ਮੈਥਡ ਜਿਹਨੂੰ ਕਿਹਾ ਜਾਂਦਾ ਆ, ਵੈਸੇ ਥਿਊਰੀ ਵਾਲੀ ਕਲਾਸ ਦੇ ਵਿੱਚ ਵੀ ਮੈਂ ਸਮਝਾਇਆ ਸੀਗਾ, ਕਿਹਨੂੰ ਕਿਹਾ ਜਾਂਦਾ ਆ? ਡਾਇਰੈਕਟ ਮੈਥਡ ਨੂੰ ਕਿਹਾ ਜਾਂਦਾ, ਬਾਈਲਿੰਗੁਅਲ ਮੈਥਡ ਨੂੰ ਕਿਹਾ ਜਾਂਦਾ ਹੈ, ਟੈਕਸਟ ਬੁੱਕ ਮੈਥਡ ਨੂੰ ਕਿਹਾ ਜਾਂਦਾ ਹੈ ਜਾਂ ਫਿਰ ਟਰਾਂਸਲੇਸ਼ਨ ਮੈਥਡ ਨੂੰ ਕਿਹਾ ਜਾਂਦਾ ਹੈ। ਸੋ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ, ਟ੍ਰੈਡੀਸ਼ਨਲ ਮੈਥਡ ਕਿਹਾ ਜਾਂਦਾ ਹੈ ਟਰਾਂਸਲੇਸ਼ਨ ਮੈਥਡ ਨੂੰ, ਜਿਹੜਾ ਕਿ ਓਲਡ ਮੈਥਡ ਹੈਗਾ ਆ, ਜਿਹਦੇ ਵਿੱਚ ਟਰਾਂਸਲੇਸ਼ਨ ਕਰਕੇ ਬੱਚਿਆਂ ਨੂੰ ਗ੍ਰਾਮਰ ਸਿਖਾਈ ਜਾਂਦੀ ਹੈ। ਸੋ ਆਪਸ਼ਨ ਨੰਬਰ ਡੀ ਜਵਾਬ ਤੇ ਲਗਾਉਣਾ ਹੈ ਟਿਕ। ਤੇ ਦੇਖੋ, ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, which of the following statement is not true in the case of direct method? Direct method ਦੀ ਗੱਲ ਕੀਤੀ ਜਾ ਰਹੀ ਹੈ ਐਂਡ ਜੇਕਰ ਤੁਸੀਂ ਡਾਇਰੈਕਟ ਮੈਥਡ ਪੜ੍ਹਿਆ ਹੋਇਆ, ਜਿਹੜਾ ਮੈਂ ਇੱਥੇ ਟਰਾਂਸਲੇਸ਼ਨ ਮੈਥਡ ਦੱਸ ਰਿਹਾ ਸੀਗਾ, ਇਹਦਾ ਆਪੋਜ਼ਿਟ ਤੁਸੀਂ ਕਹਿ ਸਕਦੇ ਹੋ ਡਾਇਰੈਕਟ ਮੈਥਡ ਹੈਗਾ ਆ। ਸੋ ਦੱਸੋ, option number A, grammar precedes language learning, grammar is taught inductively, ਜਾਂ ਫਿਰ option number C, words and phrases are taught at definite stages through spoken language, ਜਾਂ ਫਿਰ option number D, articulation with correct pronunciation and intonation is important. ਇੱਥੇ ਤਿੰਨ ਗੱਲਾਂ ਤਾਂ ਬਿਲਕੁਲ ਸਹੀ ਲਿਖੀਆਂ ਹੋਈਆਂ ਨੇ, ਬਟ ਇੱਕ ਗੱਲ ਇੱਥੇ ਸਹੀ ਨਹੀਂ ਲਿਖੀ ਹੋਈ, ਸੋ ਉਹਦੇ ਬਾਰੇ ਹੀ ਤੁਸੀਂ ਦੱਸਣਾ ਆ। ਸਹੀ ਜਵਾਬ ਤੁਸੀਂ ਦੱਸੋ ਐਂਡ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਅਗਲਾ ਪ੍ਰਸ਼ਨ। ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ, ਆਪਸ਼ਨ ਨੰਬਰ A। Direct method ਦੇ ਵਿੱਚ ਤੁਸੀਂ ਜਿਹੜੀ ਦੂਜੀ ਭਾਸ਼ਾ ਹੁੰਦੀ ਆ ਜੀ, ਉਹਦੀ ਵਰਤੋਂ ਨਹੀਂ ਕਰਦੇ, ਜਾਂ ਫਿਰ ਨੇਟਿਵ ਲੈਂਗੁਏਜ ਦੀ ਜਿਹੜੀ ਤੁਸੀਂ ਵਰਤੋਂ ਹੈਗੀ ਆ ਜੀ, ਉਹ ਨਹੀਂ ਕਰਦੇ। ਉਸ ਲੈਂਗੁਏਜ ਦੀ ਹੀ ਵਰਤੋਂ ਕਰਦੇ ਹੋ ਜਿਹੜੀ ਲੈਂਗੁਏਜ ਤੁਸੀਂ ਸਿੱਖਣਾ ਚਾਹੁੰਦੇ ਹੋ। ਡਾਇਰੈਕਟ ਮੈਥਡ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਉਹਦੇ ਵਿੱਚ ਆਪਾਂ ਗ੍ਰਾਮਰ ਤੇ ਫੋਕਸ ਨਹੀਂ ਕਰਦੇ। ਸੋ ਇਸ ਕਰਕੇ ਪਹਿਲਾਂ ਗ੍ਰਾਮਰ ਨਹੀਂ ਸਿਖਾਈ ਜਾਂਦੀ, ਤੁਹਾਨੂੰ ਨੈਚੁਰਲ ਐਨਵਾਇਰਮੈਂਟ ਜ਼ਿਆਦਾ ਪ੍ਰੋਵਾਈਡ ਕੀਤਾ ਜਾਂਦਾ ਆ ਜੇਕਰ ਜਿਹਦੇ ਵਿੱਚ ਤੁਸੀਂ ਆਪਦੀ ਭਾਸ਼ਾ ਨੂੰ ਸਿੱਖ ਸਕੋ। ਸੋ ਆਪਸ਼ਨ ਨੰਬਰ A ਜਵਾਬ ਤੁਹਾਡਾ ਸਹੀ ਹੈ, ਮਤਲਬ ਕਿ ਗਲਤ ਹੈਗਾ ਆ। ਡਾਇਰੈਕਟ ਮੈਥਡ ਦੀ ਇਹ ਗੱਲ ਨਹੀਂ ਹੁੰਦੀ, ਬਟ ਗ੍ਰਾਮਰ ਤੁਹਾਨੂੰ ਇੰਡਕਟਿਵ ਤਰੀਕੇ ਨਾਲ ਪੜ੍ਹਾਈ ਜਾਂਦੀ ਹੈ। ਜਿਹੜੇ ਵਰਡ ਐਂਡ ਫਰੇਜ਼ਸ ਹੁੰਦੇ ਆ, taught at definite stages through spoken language, ਇਹ ਵੀ ਗੱਲ ਠੀਕ ਲਿਖੀ ਹੋਈ ਹੈ ਤੇ ਆਰਟੀਕੂਲੇਸ਼ਨ ਐਂਡ ਕਰੈਕਟ ਪ੍ਰੋਨੰਸੀਏਸ਼ਨ ਤੇ ਵੀ ਇੱਥੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਆ। ਸੋ option number B, C, D characteristics ਹੈਗੇ ਆ ਡਾਇਰੈਕਟ ਮੈਥਡ ਦੇ, ਬਟ ਆਪਸ਼ਨ ਨੰਬਰ A ਨਹੀਂ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਨੋਸ਼ਨਲ ਫੰਕਸ਼ਨਲ ਅਪਰੋਚ ਦੀ ਇੱਥੇ ਗੱਲ ਕੀਤੀ ਜਾ ਰਹੀ ਆ, ਇਹਦੇ ਬਾਰੇ ਤੁਸੀਂ ਦੱਸਣਾ ਆ ਵੀ ਕਿਹੜੀ ਆਪਸ਼ਨ ਸਹੀ ਹੈ। ਨੋਸ਼ਨਲ ਫੰਕਸ਼ਨਲ ਅਪਰੋਚ ਦੀ ਗੱਲ ਪੁੱਛੀ ਜਾ ਰਹੀ ਹੈ। ਸਟਰਕਚਰਲ ਅਪਰੋਚ ਹੈ, ਸਿਚੁਏਸ਼ਨਲ ਅਪਰੋਚ ਹੈ, ਸਟਰਕਚਰਲ ਸਿਚੁਏਸ਼ਨਲ ਅਪਰੋਚ ਹੈ ਜਾਂ ਫਿਰ the communicative language teaching approach ਹੈ। ਸਹੀ ਜਵਾਬ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਆਪਾਂ ਸਮਝਾਂਗੇ ਸਹੀ ਜਵਾਬ ਕਿਉਂ ਹੈ। ਆਪਸ਼ਨ ਨੰਬਰ ਡੀ ਜਵਾਬ ਇੱਥੇ ਤੁਹਾਡਾ ਸਹੀ ਹੋਏਗਾ ਐਂਡ ਸਹੀ ਕਿਉਂ ਹੋਏਗਾ, ਇੱਥੇ ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਗੱਲ ਕਰ ਰਹੇ ਸੀਗੇ ਕਮਿਊਨੀਕੇਟਿਵ ਲੈਂਗੁਏਜ ਟੀਚਿੰਗ ਅਪਰੋਚ ਦੀ, ਜਿਵੇਂ ਕਿ ਆਪਾਂ ਦੇਖ ਹੀ ਲਿਆ ਸੀਗਾ ਲਾਸਟ ਜਿਹੜੀ ਆਪਸ਼ਨ ਹੈਗੀ ਆ ਐਂਡ ਇੱਥੇ ਆਪਸ਼ਨ ਬੀ ਵਿੱਚ ਮੈਂਸ਼ਨ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਆਪਸ਼ਨ ਨੰਬਰ ਇੱਥੇ ਜਿਹੜਾ 2 ਹੈਗਾ, ਇਹੀ ਤੁਹਾਡਾ ਸਹੀ ਜਵਾਬ ਸੀ। ਸਹੀ ਕਿਉਂ ਹੈ, ਇਹਦੇ ਬਾਰੇ ਤੁਸੀਂ ਦੇਖ ਸਕਦੇ ਹੋ, ਜਿੱਥੇ meaningful communication and language fluency ਤੇ ਜ਼ੋਰ ਦਿੱਤਾ ਜਾਂਦਾ ਆ। ਨੋਸ਼ਨਲ ਫੰਕਸ਼ਨਲ ਅਪਰੋਚ ਦੇ ਵਿੱਚ ਵੀ ਵੇਖੋ, ਪ੍ਰੈਕਟੀਕਲ ਕਮਿਊਨੀਕੇਸ਼ਨ ਦੀ ਹੀ ਗੱਲ ਕੀਤੀ ਜਾਂਦੀ ਆ, ਰੀਅਲ ਲਾਈਫ ਕੰਟੈਕਸਟ ਦੀ ਇੱਥੇ ਗੱਲ ਕੀਤੀ ਜਾਂਦੀ ਹੈ ਕਿ ਭਾਸ਼ਾ ਨੂੰ ਇਸ ਤਰ੍ਹਾਂ ਵਰਤਿਆ ਜਾਵੇ। ਸੋ ਇਸ ਅਕੋਰਡਿੰਗ ਆਪਸ਼ਨ ਨੰਬਰ ਡੀ ਜਵਾਬ ਨੂੰ ਲਗਾਉਣਾ ਹੈ ਟਿਕ ਤੇ ਇਸ ਪੇਜ ਦਾ ਜਿਹੜਾ ਸਕਰੀਨਸ਼ਾਟ ਹੈਗਾ ਜੀ, ਤੁਸੀਂ ਉਹ ਲੈ ਸਕਦੇ ਹੋ ਤੇ ਧਿਆਨ ਨਾਲ ਪੜ੍ਹ ਸਕਦੇ ਹੋ, ਕਿਉਂਕਿ ਹੋ ਸਕਦਾ ਨੈਕਸਟ ਐਗਜ਼ਾਮ ਦੇ ਵਿੱਚ ਤੁਹਾਡੇ ਤੋਂ ਸਿਚੁਏਸ਼ਨਲ ਜਾਂ ਫਿਰ ਸਟਰਕਚਰਲ ਅਪਰੋਚ ਤੋਂ ਕੁਐਸਚਨ ਪੁੱਛਿਆ ਜਾਵੇ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਦੇ ਉੱਤੇ। ਸਾਇਲੈਂਟ ਰੀਡਿੰਗ ਜਿਹੜੀ ਹੁੰਦੀ ਹੈ, may be preparatory in nature, revisionary in nature, neither A nor B ਜਾਂ ਫਿਰ ਬੋਥ A and B। ਸਹੀ ਜਵਾਬ ਦੀ ਗੱਲ ਕਰਾਂਗੇ, ਜਿਹੜੀ ਸਾਇਲੈਂਟ ਰੀਡਿੰਗ ਹੈਗੀ ਆ ਜੀ, both A and B। Both A and B ਕਿਉਂ ਹੋਏਗੀ, ਇਹਦੇ ਬਾਰੇ ਤੁਸੀਂ ਨੈਕਸਟ ਪੇਜ ਦੇ ਉੱਤੇ ਦੇਖ ਸਕਦੇ ਹੋ ਕਿ preparatory in nature, revisionary in nature ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ। ਕਿ ਪ੍ਰੀਪੇਰੇਟਰੀ ਦੇ ਵਿੱਚ ਤੁਸੀਂ ਨਵਾਂ ਮਟੀਰੀਅਲ ਜਿਹੜਾ ਹੈਗਾ ਜੀ, ਉਹ ਪੜ੍ਹਦੇ ਹੋ ਐਡਵਾਂਸ ਦੇ ਵਿੱਚ, ਰਿਵੀਜ਼ਨਰੀ ਦੇ ਵਿੱਚ ਜਿਹੜਾ ਪਹਿਲਾਂ ਪੜ੍ਹਿਆ ਮਟੀਰੀਅਲ ਹੈਗਾ ਜੀ, ਉਹਨੂੰ ਤੁਸੀਂ ਦੁਹਰਾਈ ਕਰਦੇ ਹੋ। ਪਰਪਸ ਕੀ ਹੁੰਦਾ ਆ ਤੇ ਇਹਦੇ ਐਗਜ਼ਾਮਪਲ ਕੀ ਨੇ ਜੀ, ਇਹਦੇ ਬਾਰੇ ਤੁਸੀਂ ਦੇਖ ਸਕਦੇ ਹੋ।
ਤੇ ਇਹਦਾ ਸਕਰੀਨਸ਼ਾਟ ਲੈ ਲਿਓ। ਸਹੀ ਜਵਾਬ ਮੈਂ ਤੁਹਾਨੂੰ ਦੱਸਤਾ ਆ, ਆਪਸ਼ਨ ਨੰਬਰ ਡੀ ਜਵਾਬ ਸਹੀ ਹੋਏਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, In a thesaurus, words and phrases of the language are classified according to. Thesaurus ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੇ ਵਰਡਸ ਐਂਡ ਫਰੇਜ਼ਸ ਹੁੰਦੇ ਆ, ਇਹਨਾਂ ਦੀ ਕਲਾਸੀਫਿਕੇਸ਼ਨ ਕਿਸ ਆਧਾਰ ਤੇ ਕੀਤੀ ਜਾਂਦੀ ਹੈ? ਉਹਨਾਂ ਦੇ ਸਾਊਂਡ ਦੇ ਆਧਾਰ ਤੇ, ਆਰਥੋਗ੍ਰਾਫੀ ਦੇ ਆਧਾਰ ਤੇ, ਜਾਂ ਫਿਰ ਸਿਮਿਲੈਰਿਟੀ ਇਨ ਮੀਨਿੰਗ ਦੇ ਆਧਾਰ ਤੇ, ਜਾਂ ਫਿਰ ਐਟੀਮੋਲੋਜੀ ਦੇ ਆਧਾਰ ਤੇ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਥਿਸੌਰਸ ਦੇ ਵਿੱਚ ਸਿਮਿਲੈਰਿਟੀ ਦੇ ਆਧਾਰ ਤੇ, ਸਮਾਨਤਾ ਦੇ ਆਧਾਰ ਤੇ ਜਿਹੜੇ ਵਰਡਸ ਹੁੰਦੇ ਨੇ ਜੀ, ਉਹਨਾਂ ਦੀ ਕਲਾਸੀਫਿਕੇਸ਼ਨ ਕੀਤੀ ਜਾਂਦੀ ਹੈ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾਉਣਾ ਹੈ ਟਿਕ। ਐਂਡ ਤੁਸੀਂ ਇੱਥੇ ਦੇਖ ਵੀ ਸਕਦੇ ਹੋ, ਜਿਹੜੀਆਂ ਬਾਕੀ ਦੀਆਂ ਟਰਮ ਸੀਗੀਆਂ, ਇਹਨਾਂ ਦਾ ਸਕਰੀਨਸ਼ਾਟ ਲੈ ਲਿਓ ਐਂਡ ਇਹਨਾਂ ਚੀਜ਼ਾਂ ਨੂੰ ਪੜ੍ਹ ਲਿਓ ਤੇ ਸਮਝ ਲਿਓ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, If a student is asked to write an essay on "If I were a king", we are asking him to write. ਮੰਨ ਲਓ ਇੱਕ ਜਿਹੜਾ ਬੱਚਾ ਹੈਗਾ ਆ, ਉਹਨੂੰ ਕਿਹਾ ਗਿਆ ਕਿ ਬੇਟਾ, ਤੂੰ ਨਾ ਇੱਕ ਪੈਰਾਗ੍ਰਾਫ ਲਿਖ ਕੇ ਲਿਆ, ਇੱਕ ਲੇਖ ਲਿਖ ਕੇ ਲਿਆ, ਕਾਸ਼ ਮੈਂ ਜੇਕਰ ਰਾਜਾ ਹੁੰਦਾ, ਜੇਕਰ ਮੈਂ ਇੱਕ ਰਾਜਾ ਹੁੰਦਾ। ਤੇ ਇਹਦੇ ਤੇ ਜਦੋਂ ਉਹ ਬੱਚਾ ਐਸੇ ਲਿਖੇਗਾ ਤੇ ਇਹ ਕੀ ਹੈ? ਕਿ ਇਹ ਡਿਸਕ੍ਰਿਪਟਿਵ ਐਸੇ ਹੈ, ਰਿਫਲੈਕਟਿਵ ਐਸੇ ਹੈ, ਐਕਸਪੋਜ਼ਿਟਰੀ ਐਸੇ ਹੈ, ਜਾਂ ਫਿਰ ਇਮੇਜਿਨੇਟਿਵ ਐਸੇ ਹੈ? ਸਹੀ ਜਵਾਬ ਦੀ ਗੱਲ ਕਰਾਂਗੇ, option number D is the right answer. ਇਹਦੇ ਵਿੱਚ ਬੱਚਾ ਇਮੇਜਿਨੇਸ਼ਨ ਦੀ ਵਰਤੋਂ ਕਰੇਗਾ, ਜੇਕਰ ਮੈਂ ਹੁੰਦਾ ਤੇ ਮੈਂ ਕੀ ਕੁਝ ਕਰਦਾ। ਸੋ ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਸਹੀ ਹੋਏਗਾ ਜੀ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Grouping the system of language means ਕਿ ਜਿਹੜਾ ਆਪਾਂ ਗੱਲ ਕਰਦੇ ਹਾਂ grouping the system of language, ਇਹਦਾ ਮਤਲਬ ਕੀ ਹੈ ਜੀ? Grouping of sounds, grouping of words, grouping of phrases and meanings, grouping of sounds, words, phrases and meanings. ਸਹੀ ਜਵਾਬ ਦੀ ਗੱਲ ਕਰਦੇ ਹਾਂ, ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਬਿਲਕੁਲ ਸਹੀ ਹੈ ਜੀ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Which of the following statement is not correct? ਇਹਨਾਂ ਵਿੱਚੋਂ ਤੁਸੀਂ ਦੱਸਣਾ ਆ ਕਿਹੜੀ ਸਟੇਟਮੈਂਟ ਜਿਹੜੀ ਹੈਗੀ ਆ ਜੀ, ਉਹ ਸਹੀ ਨਹੀਂ ਹੈ। Phoneme is the smallest unit of speech on the sound side, ਕਿ ਜਿਹੜੀ ਫੋਨੀਮ ਹੁੰਦੀ ਆ, ਸਮੋਲੈਸਟ ਕਹਿ ਸਕਦੇ ਆ ਕਿ ਯੂਨਿਟ ਆਫ ਸਪੀਚ ਹੁੰਦੀ ਆ ਸਾਊਂਡਸ ਦੀ ਜੇਕਰ ਆਪਾਂ ਗੱਲ ਕਰਦੇ ਹਾਂ। ਮੋਰਫੀਮ ਹੁੰਦੀ ਆ ਜੀ basic unit of speech on the meaning side. Morpheme is the first basic unit in the expression system of the language, ਜਾਂ ਫਿਰ morpheme is typically composed of one to several phoneme. ਸਹੀ ਜਵਾਬ ਦੀ ਗੱਲ ਕਰਦੇ ਹਾਂ, ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੋਊਗਾ। ਬਾਕੀ ਦੀਆਂ ਜਿਹੜੀਆਂ ਆਪਸ਼ਨਾਂ ਨੇ ਜੀ, ਕਿਉਂ ਸਹੀ ਨੇ, ਇਹਦੇ ਬਾਰੇ ਤੁਸੀਂ ਅਗਲੇ ਪੇਜ ਤੇ ਦੇਖ ਸਕਦੇ ਹੋ। ਇੱਥੇ ਇਹਨਾਂ ਨੇ ਗੱਲ ਕੀਤੀ ਸੀਗੀ ਕਿ ਜਿਹੜੀ ਆਹ ਵਾਲੀ ਆਪਸ਼ਨ ਹੈਗੀ ਆ, ਸੀ ਜਿਹੜੀ ਆਪਸ਼ਨ ਹੈਗੀ ਆ, ਇੱਥੇ ਲਾਸਟ ਤੇ ਆਪਾਂ ਲਿਖੀ ਹੋਈ ਆ ਐਕਸਪ੍ਰੈਸ਼ਨ ਸਿਸਟਮ ਦੇ ਵਿੱਚ ਕਿ ਜਿਹੜੀ morpheme is not the basic unit in the expression system, phoneme comes first. ਸੋ ਇਸ ਕਰਕੇ ਇਹ ਜਿਹੜੀ ਸਟੇਟਮੈਂਟ ਹੈਗੀ ਆ ਜੀ, ਗਲਤ ਹੈ। ਬਾਕੀ ਦੀਆਂ ਤਿੰਨ ਸਟੇਟਮੈਂਟਾਂ ਕਿਉਂ ਸਹੀ ਨੇ, ਇਹਦੇ ਬਾਰੇ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਪੜ੍ਹ ਲਿਓ ਐਂਡ ਇਹਦਾ ਇਸ ਪੇਜ ਦਾ ਸਕਰੀਨਸ਼ਾਟ ਲੈ ਸਕਦੇ ਹੋ ਐਂਡ ਇਹਨਾਂ ਚੀਜ਼ਾਂ ਬਾਰੇ ਤੁਸੀਂ ਪੜ੍ਹ ਵੀ ਸਕਦੇ ਹੋ। ਹੈ ਹੋ ਸਕਦਾ ਕਿ ਅਗਲੇ ਐਗਜ਼ਾਮ ਦੇ ਵਿੱਚ ਇੱਥੋਂ ਪ੍ਰਸ਼ਨ ਬਣ ਜਾਵੇ। ਚਲੋ ਚੱਲਦੇ ਹਾਂ ਅੱਜ ਦੇ ਆਪਣੇ ਆਖਰੀ ਪ੍ਰਸ਼ਨ ਤੇ, that language can be learned is a, ਜਿਹੜੀ ਲੈਂਗੁਏਜ ਹੈਗੀ ਆ, ਇਹਨੂੰ ਲਰਨ ਕੀਤਾ ਜਾ ਸਕਦਾ ਆ, ਇਹ ਕੀ ਹੈ? ਕੀ ਇਹ ਮਿੱਥ ਹੈ, ਟਰੁੱਥ ਹੈ, ਜਾਂ ਫਿਰ ਹੀਅਰਸੇ ਹੈ, ਜਾਂ ਫਿਰ ਫਿਕਸ਼ਨ ਹੈ? ਸੋ ਤੁਹਾਨੂੰ ਕੀ ਲੱਗਦਾ ਆ? ਸੋ ਇਹ ਬਿਲਕੁਲ ਸੱਚ ਹੈਗੀ ਆ ਗੱਲ। ਜਿਵੇਂ ਕਿ ਅੰਗਰੇਜ਼ੀ ਭਾਸ਼ਾ ਆ, ਜੇਕਰ ਮੈਂ ਅੰਗਰੇਜ਼ੀ ਭਾਸ਼ਾ ਦੀ ਗੱਲ ਕਰਾਂ ਤਾਂ ਕੀ ਅੰਗਰੇਜ਼ੀ ਭਾਸ਼ਾ ਨੂੰ ਤੁਸੀਂ ਨਹੀਂ ਸਿੱਖ ਸਕਦੇ? ਪੰਜਾਬੀ ਭਾਸ਼ਾ ਨੂੰ ਤੁਸੀਂ ਐਕਵਾਇਰ ਕੀਤਾ ਕਿਉਂਕਿ ਉਹ ਤੁਹਾਡੀ ਨੇਟਿਵ ਲੈਂਗੁਏਜ ਹੈਗੀ ਆ, ਮਦਰ ਟੰਗ ਹੈਗੀ ਆ, ਮਾਤ ਭਾਸ਼ਾ ਹੈਗੀ ਆ। ਬਟ ਅੰਗਰੇਜ਼ੀ ਨੂੰ ਤੁਸੀਂ ਲਰਨ ਕਰ ਸਕਦੇ ਹੋ, ਇਹ ਬਿਲਕੁਲ ਸੱਚ ਹੈ। ਸੋ ਆਪਸ਼ਨ ਨੰਬਰ ਬੀ ਜਵਾਬ ਤੇ ਲਗਾਉਂਗੇ ਟਿਕ। ਐਂਡ ਦੋਸਤੋ, ਤੁਹਾਡੇ ਇੱਥੇ ਮੈਨੂੰ ਲੱਗਦਾ ਵੀ 24 25 ਪ੍ਰਸ਼ਨ ਹੋਣੇ ਆ ਐਂਡ ਇਹ 2015 ਵਾਲਾ ਪੇਪਰ ਸੀਗਾ। ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਇੱਥੇ 24 25 ਦੇ ਵਿੱਚੋਂ ਕਿੰਨੇ ਕਿੰਨੇ ਨੰਬਰ ਬਣੇ ਹੈਗੇ ਆ। ਸੋ ਦੋਸਤੋ, ਉਮੀਦ ਤਾਂ ਮੈਂ ਇਹੀ ਕਰੂੰਗਾ ਸੈਸ਼ਨ ਤੁਹਾਡੇ ਲਈ ਯੂਸਫੁਲ ਰਿਹਾ ਹੋਊਗਾ। ਦਿਨ ਰਹਿ ਗਏ ਥੋੜੇ ਤੇ ਮੇਰੀ ਪੂਰੀ ਪੂਰੀ ਕੋਸ਼ਿਸ਼ ਹੈਗੀ ਆ ਕਿ ਮੈਂ ਟਾਈਮ ਤੋਂ ਪਹਿਲਾਂ ਹੀ ਤੁਹਾਨੂੰ ਮੈਂ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਪ੍ਰੀਵੀਅਸ ਈਅਰ ਹੈਗੇ ਆ, ਉਹ ਮੈਂ ਛੇਤੀ ਤੋਂ ਛੇਤੀ ਕਰਵਾ ਦੇਵਾਂ। ਇਸ ਕਰਕੇ ਤੁਸੀਂ ਥੋੜਾ ਧਿਆਨ ਦਿੱਤਾ ਹੋਣਾ ਵੀ ਮੈਂ ਜ਼ਿਆਦਾ ਐਕਸਪਲੇਨੇਸ਼ਨ ਤੇ ਇੰਨਾ ਧਿਆਨ ਨਹੀਂ ਦਿੱਤਾ, ਬਟ ਤੁਹਾਡੀ ਸਹੂਲਤ ਦੇ ਲਈ ਮੈਂ ਉਹਨਾਂ ਐਕਸਪਲੇਨੇਸ਼ਨ ਦੇ ਜਿਹੜੇ ਪੇਜਸ ਸੀਗੇ, ਜਿਹੜੇ ਸਕਰੀਨਸ਼ਾਟ ਸੀਗੇ ਜੀ, ਜਾਂ ਫਿਰ ਜਿਹੜਾ ਟੇਬਲ ਹੈਗਾ, ਉਹ ਤੁਹਾਡੇ ਲਈ ਬਣਾ ਕੇ ਮੈਂ ਪਹਿਲਾਂ ਹੀ ਅਟੈਚ ਕਰਤਾ ਸੀਗਾ। ਸੋ ਇਸ ਕਰਕੇ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਇਹਨਾਂ ਚੀਜ਼ਾਂ ਨੂੰ ਪੜ੍ਹ ਸਕਦੇ ਹੋ। ਸੋ ਦੋਸਤੋ, ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.